ਜਿਹੜੀ ਕੁੰਡਲਨੀ ਆ, ਜਿਹੜੀ ਸਾਡੀ ਸੁੱਤੀ ਹੋਈ ਸ਼ਕਤੀ ਆ ਭੀਤਰ, ਉਹ ਜਿਹੜੀ ਸੁਰਤ ਆ ਜਿਹੜੀ ਸਾਡੀ ਠਾਹ ਨੂੰ ਜਾ ਰਹੀ ਆ। ਮਹਾਰਾਜ ਕਹਿੰਦੇ ਦੋਹਾਂ ਸਿਰਿਆਂ ਕਾ ਆਪ ਸੁਆਮੀ, ਦੋ ਸਿਰੇ ਕਿਹੜੇ? ਇੱਕ ਰੀੜ੍ਹ ਦੀ ਹੱਡੀ ਦੇ ਥੱਲੇ ਤੇ ਇੱਕ ਰੀੜ੍ਹ ਦੀ ਹੱਡੀ ਦੇ ਉੱਪਰ। ਮਹਾਰਾਜ ਦੋਵੇਂ ਤਰਫ ਹੈ ਉਪਾਇਓਨ ਵਿੱਚ ਸ਼ਕਤ ਸ਼ਿਵ ਵਾਸਾ, ਰੀੜ੍ਹ ਦੀ ਹੱਡੀ ਥੱਲੇ ਸ਼ਕਤ ਹੈ, ਉੱਪਰ ਸ਼ਿਵ ਹੈ। ਤੇ ਇਹਨਾਂ ਦਾ ਜਿਹੜਾ ਮਿਲਾਪ ਹੈ ਉਹ ਬੰਦੇ ਨੂੰ ਬ੍ਰਹਮ ਦਾ ਅਨੁਭਵ ਕਰਵਾਉਂਦਾ ਹੈ। ਇਹ ਸਾਡੇ ਦੋ ਪੜਾਅ ਨੇ, ਇੱਕ ਥੱਲੇ ਨੂੰ ਖਿੱਚ ਰਹੇ ਨੇ ਔਰ ਇੱਕ ਉੱਪਰ ਨੂੰ ਖਿੱਚ ਰਹੇ। ਤਾਂ ਬੰਦਾ ਹਮੇਸ਼ਾ ਹਮੇਸ਼ਾ ਹੀ ਪਾਟਿਆ ਰਹਿੰਦਾ ਹੈ, ਦੋ ਦਿਸ਼ਾ 'ਚ ਹੁੰਦਾ ਹੈ। ਕੋਈ ਵੀ ਚੀਜ਼ ਇਵਨ ਮਨ 'ਚ ਵਿਚਾਰ ਆਉਂਦੇ ਹਨ, ਜੇ ਹਾਂ ਪੱਖ ਤੇ ਨਾਲ ਨਾ ਪੱਖ ਨਾਲ ਹੀ ਆ ਜਾਂਦਾ ਹੈ, ਕਿਉਂਕਿ ਊਰਜਾ ਜਿਹੜੀ ਹੈ ਨਾ ਇਹ ਆਪਸ ਨੂੰ ਇੱਕ ਦੂਜੇ ਦੇ ਵਿਰੋਧੀ ਜਾ ਰਹੀ ਹੈ। ਸ਼ਿਵ ਕਿਤੇ ਹੋਰ ਜਾ ਰਿਹਾ, ਸ਼ਕਤੀ ਕਿਤੇ ਹੋਰ ਜਾ ਰਹੀ। ਤੋ ਇਹਨਾਂ ਦੋਵਾਂ ਊਰਜਾਵਾਂ ਨੂੰ ਆਪਾਂ ਜਦੋਂ ਜੋੜਨਾ ਹੈ ਤੇ ਸਾਨੂੰ ਤਿੰਨ ਚੀਜ਼ਾਂ ਚਾਹੀਦੀਆਂ ਨੇ। ਇੱਕ ਹੈ ਪਵਨ ਦੀ ਸ਼ੁੱਧਤਾ, ਜਿਹੜੀ ਆਪਾਂ ਪਿਛਲੀ ਵੀਡੀਓ 'ਚ ਡਿਸਕਸ ਕੀਤੀ ਸੀ। ਉਸ ਤੋਂ ਬਾਅਦ ਮਨ ਦੀ ਸ਼ੁੱਧਤਾ। ਉਸ ਤੋਂ ਤੀਜਾ ਆ ਜਾਂਦੀ ਹੈ ਅਹ ਕਾਮ ਊਰਜਾ। ਅਸੀਂ ਜੋ ਕੁਝ ਵੀ ਖਾਂਦੇ ਹਾਂ ਅਲਟੀਮੇਟਲੀ ਉਹ ਜੋ ਹੈ ਵੀਰਯ ਬਣਦਾ ਹੈ, ਪੁਰਸ਼, ਠੀਕ।
ਜੀ।
ਔਰ ਸਾਡੀ ਸੈਕਸ਼ੂਅਲ ਐਨਰਜੀ ਬਣਦੀ ਹੈ, ਬੋਥ ਇਸਤਰੀ ਵਾਸਤੇ ਵੀ ਤੇ ਪੁਰਸ਼ ਵਾਸਤੇ ਵੀ।
ਜੀ।
ਪੁਰਾਣੇ ਸ਼ਾਸਤਰ ਦੱਸਦੇ ਨੇ ਕਿ ਜਦੋਂ ਅਸੀਂ ਅੱਸੀ ਬੁਰਕੀਆਂ ਖਾਂਦੇ ਹਾਂ, ਅੱਸੀ ਬੁਰਕੀਆਂ ਠੀਕ ਖਾਂਦੇ ਹਾਂ, ਉਹ ਬਣਦੀ ਹੈ ਇੱਕ ਬੂੰਦ ਖੂਨ ਦੀ। ਅੱਸੀ ਬੂੰਦਾਂ ਖੂਨ ਦੀਆਂ ਇੱਕ ਬੂੰਦ ਕਾਮ ਊਰਜਾ ਜਾਂ ਸੈਕਸ਼ੂਅਲ ਐਨਰਜੀ ਬਣਦੀ ਹੈ, ਵੀਰਜ ਬਣਦਾ ਹੈ।
ਜੀ।
ਠੀਕ। ਹੁਣ ਜੇ ਸਾਡਾ ਸਾਰਾ ਹੀ ਸਰੀਰ ਇਸ ਚੀਜ਼ ਨੂੰ ਪ੍ਰੋਡਿਊਸ ਕਰ ਰਿਹਾ ਹੈ ਤਾਂ ਇਹਦਾ ਮਤਲਬ ਇਹ ਵੀ ਬਹੁਤ ਕੀਮਤੀ ਚੀਜ਼ ਹੈ।
ਜੀ।
ਤਾਂ ਇਹਨੂੰ ਕੰਟਰੋਲ ਕਰਨਾ, ਇਹਨੂੰ ਡਾਇਰੈਕਟ ਕਰਨਾ ਇੱਕ ਸਾਧਕ ਵਾਸਤੇ ਬਹੁਤ ਇੰਪੋਰਟੈਂਟ ਪੜਾਅ ਹੈ। ਜਦੋਂ ਬ੍ਰਹਮਚਾਰੀਆ ਦੀ ਜੇ ਆਪਾਂ ਗੱਲ ਕਰੀਏ ਤਾਂ ਠੀਕ, ਬ੍ਰਹਮਚਾਰੀ ਜਦੋਂ ਸੈਕਸ਼ੂਅਲ ਐਨਰਜੀ ਚਾਲੀ ਦਿਨ ਸਰੀਰ ਦੇ ਵਿੱਚ ਰਵੇ ਤਾਂ ਉਹ ਜਿਹੜੀ ਸੀਮਨ ਜੋ ਹੈ ਉਹ ਪੱਕਣ ਲੱਗ ਪੈਂਦਾ ਹੈ, ਸਰੀਰ ਦੇ ਸੇਕ ਦੇ ਨਾਲ ਉਹ ਪੱਕਣ ਲੱਗ ਪੈਂਦਾ ਹੈ। ਚਾਲੀ ਦਿਨ ਬਾਅਦ ਉਹ ਪੱਕ ਕੇ ਬਣਦਾ ਹੈ ਓਜਸ। ਸਰੀਰ ਦੇ ਵਿੱਚ ਜਿਹੜੀ ਜਾਨ, ਆਪਾਂ ਕਹਿੰਦੇ ਫਲਾਣੇ ਜਿਹਦੇ ਸਰੀਰ 'ਚ ਜਾਨ ਹੀ ਹੈ ਨਹੀਂ ਗੀ, ਹੁਣ ਸਾਹ ਵੀ ਲੈ ਰਿਹਾ, ਰੋਟੀ ਵੀ ਖਾ ਰਿਹਾ, ਪਾਣੀ ਵੀ ਪੀ ਰਿਹਾ, ਉਹ ਜਾਨ ਕਿਹੜੀ ਹੈ?
ਜੀ।
ਇਹਨੇ ਜਾਨ ਬਣਨਾ ਹੈ।
ਪਿਊਬਰਟੀ ਤੋਂ ਪਹਿਲਾਂ ਪਿਊਬਰਟੀ ਤੋਂ ਪਹਿਲਾਂ ਬੱਚਾ ਜੋ ਵੀ ਖਾਂਦਾ ਹੈ, ਉਹ ਉਹਦੇ ਸਰੀਰ ਦੇ ਵਿੱਚ ਸਮਾ ਜਾਂਦਾ ਹੈ।
ਜੀ।
ਬੱਚੇ 'ਚ ਜਾਨ ਹੁੰਦੀ ਆ, ਵਿੱਚ ਹਲਕਾਪਨ ਹੁੰਦਾ, ਡਿੱਗ ਵੀ ਜਾਏ ਤੇ ਉਹਨੂੰ ਸੱਟ ਨਹੀਂ ਲੱਗਦੀ।
ਜੀ।
ਉਹਦੇ 'ਚ ਸਰਲਤਾ ਹੁੰਦੀ ਆ, ਉਹਦੇ 'ਚ ਮਾਸੂਮੀਅਤ ਹੁੰਦੀ ਆ, ਕਿਉਂਕਿ ਜਦੋਂ ਅੰਨ ਜੋ ਬ੍ਰਹਮ ਹੈ, ਪਾਣੀ ਜੋ ਬ੍ਰਹਮ ਹੈ, ਹੂੰ ਪ੍ਰਾਣ ਜੋ ਬ੍ਰਹਮ ਹਨ, ਜਦੋਂ ਅੰਦਰ ਜਾਂਦੇ ਨੇ ਤਾਂ ਸਰੀਰ ਨੂੰ ਉਹ ਊਰਜਾ ਦੇ ਰਹੇ ਨੇ। ਪਰ ਪਿਊਬਰਟੀ ਤੋਂ ਬਾਅਦ ਰੱਬ ਜਦੋਂ ਅੰਦਰ ਜਾਂਦਾ ਹੈ, ਪ੍ਰਾਣਾਂ ਦੇ ਰੂਪ 'ਚ, ਰੋਟੀ ਦੇ ਰੂਪ 'ਚ ਇਤਿਆਦਿ, ਤਾਂ ਉਹ ਸਰੀਰ ਨੂੰ ਨਹੀਂ, ਉਹ ਸੈਕਸ਼ੁਅਲਿਟੀ ਬਣਨੀ ਸ਼ੁਰੂ ਹੋ ਜਾਂਦੀ ਹੈ।
ਜੀ।
ਇਹ ਸਭ ਕੁਝ ਬ੍ਰਹਮ ਹੀ ਹੈ, ਰੱਬ ਹੀ ਹੈ, ਤੇ ਕਰਤੇ ਦਾ ਖੇਲ ਹੈ, ਉਹ ਆਪ ਹੀ ਵਿੱਚ ਸਮਾਇਆ ਹੈ। ਤੋ ਹੁਣ ਜੇ ਤੁਸੀਂ ਇਹਨੂੰ ਪ੍ਰੀਜ਼ਰਵ ਨਾ ਕਰੋ, ਇਹਨੂੰ ਕੰਟਰੋਲ ਨਾ ਕਰੋ, ਤਾਂ ਉਹ ਜਿਹੜੀ ਜਾਨ ਹੈ ਬੱਚੇ 'ਚ ਭਰਪੂਰ ਹੈ, ਠੀਕ, ਉਹ ਜਿਹੜੀ ਜਾਨ ਹੈ ਉਹ ਤੁਹਾਡੇ 'ਚ ਘਟਣੀ ਸ਼ੁਰੂ ਹੋ ਜਾਏਗੀ।
ਜੀ। ਜੀ।
ਜਿਉਂਦੇ ਜਿਉ ਤੁਸੀਂ ਜਿਉਂਦੇ ਹੋਏ ਵੀ ਤੁਸੀਂ ਸੰਪੂਰਨ ਜੀਵਨ ਨੂੰ ਅਨੁਭਵ ਨਹੀਂ ਕਰ ਸਕੋਗੇ, ਚਿੜਚਿੜੇ ਹੋ ਜਾਓਗੇ, ਮੌਤ ਦੇ ਜ਼ਿਆਦੇ ਨਜ਼ਦੀਕ ਹੋ ਜਾਓਗੇ, ਕਿਉਂਕਿ ਤੁਸੀਂ ਸਾਰਾ ਕੁਝ ਜੋ ਅੰਦਰ ਜਾ ਰਿਹਾ ਹੈ ਬਣਾਉਣਾ ਤੇ ਉਹਨੇ ਜੀਵਨ ਸੀ, ਬਟ ਤੁਸੀਂ ਉਹਨੂੰ ਚਾਂਸ ਨਹੀਂ ਦੇ ਰਹੇ ਜੀਵਨ ਬਣਨ ਦਾ, ਤੁਸੀਂ ਵਾਂਝੇ ਹੁੰਦੇ ਜਾ ਰਹੇ ਹੋ। ਰੱਬ ਆ ਰਿਹਾ ਹੈ, ਤੁਹਾਨੂੰ ਸੰਪੂਰਨਤਾ ਦੇਣ ਦੀ ਕੋਸ਼ਿਸ਼ ਕਰ ਰਿਹਾ ਹੈ, ਪਰ ਤੁਸੀਂ ਉਹਨੂੰ ਮੇਨਟੇਨ ਨਹੀਂ ਕਰ ਰਹੇ। ਚਾਲੀ ਦਿਨ ਜੇ ਤੁਸੀਂ ਇਸ ਨੂੰ ਰੋਕ ਲਓ ਤਾਂ ਅੰਦਰ ਜੋ ਹੈ ਚਾਲੀ ਦਿਨਾਂ ਬਾਅਦ ਚਾਲੀ ਦਿਨਾਂ ਬਾਅਦ ਸਰੀਰ ਦਾ ਜਿਹੜੀ ਹੀਟ ਹੈ, ਜਿਹੜੀ ਹੌਲੀ ਹੌਲੀ ਆਪਾਂ ਪਹਿਲਾਂ ਜਿਹੜੀ ਇਹ ਹੀਟ ਬਣਦੀ ਆ, ਇਸ ਤਰ੍ਹਾਂ ਕਹਿ ਲਓ, ਉਹਦੇ ਨਾਲ ਬਣਦਾ ਹੈ ਅਹ ਤੁਹਾਡੀ ਡਾਈਜੈਸਟਿਵ ਫਾਇਰ, ਜਠਰ ਅਗਨੀ ਸਟਰੋਂਗ ਹੁੰਦੀ ਹੈ। ਉਸ ਤੋਂ ਬਾਅਦ ਆਉਂਦਾ ਹੈ ਪਹਿਲਾਂ ਦੀ ਡਾਈਜੈਸਟਿਵ ਫਾਇਰ, ਫਿਰ ਆਉਂਦੀ ਹੈ ਇੰਟੈਲੈਕਚੁਅਲ ਫਾਇਰ, ਉਸ ਤੋਂ ਬਾਅਦ ਆਉਂਦੀ ਹੈ ਸਾਈਕਿਕ ਫਾਇਰ, ਚਿੱਤ ਅਗਨੀ।
ਜੀ।
ਠੀਕ ਹੈ ਨਾ? ਇਹਦੇ ਅੰਦਰ ਰੁਕਣ ਦੇ ਨਾਲ ਬੁੱਧੀ ਵੀ ਤੇਜ਼ ਹੁੰਦੀ ਹੈ, ਚਿੱਤ ਵੀ ਤੇਜ਼ ਹੁੰਦਾ ਹੈ। ਤੋ ਉਸ ਤੋਂ ਬਾਅਦ ਜੇ ਇਹਨੂੰ ਪ੍ਰੀਜ਼ਰਵ ਕਰ ਲਓ, ਡਾਈਜੈਸਟਿਵ ਫਾਇਰ ਵਿੱਚ ਜਠਰ ਅਗਨੀ, ਪਛਾਣ ਇਤਿਆਦਿ ਜੀਵਨ ਦਾ ਪੂਰਾ ਅਨੁਭਵ ਹੁੰਦਾ ਹੈ। ਉਸ ਤੋਂ ਬਾਅਦ ਫਿਰ ਇੰਟੈਲੈਕਚੁਅਲ ਫਾਇਰ, ਦਿਮਾਗ ਵੱਧਦਾ ਹੈ। ਉਸ ਤੋਂ ਬਾਅਦ ਫਿਰ ਸਾਈਕਿਕ ਫਾਇਰ, ਜੇ ਤੁਸੀਂ ਇਹਨੂੰ ਮੇਨਟੇਨ ਚਾਲੀ ਦਿਨਾਂ ਤੋਂ ਵੱਧ ਮੇਨਟੇਨ ਕਰ ਲਓ ਤਾਂ ਇਹ ਬਣ ਜਾਂਦੀ ਹੈ ਸਾਈਕਿਕ ਫਾਇਰ। ਸਾਈਕਿਕ ਫਾਇਰ ਚਿੱਤ ਅਗਨੀ, ਉਹ ਨਾ ਨਾਮ ਚਿੱਤ ਆਵੇ, ਚਿੱਤ ਸਟਰੋਂਗ ਹੋ ਜਾਂਦਾ ਹੈ, ਉਹਦੇ ਚ ਕੋਈ ਵੀ ਚੀਜ਼ ਹੈ ਵਿੱਚ ਸਮਾ ਸਕਦੀ, ਤੁਹਾਡੀ ਮੈਮਰੀ ਵਧੇਗੀ।
ਜੀ। ਜੀ।
ਹਾਂ, ਤੁਹਾਨੂੰ ਹਰ ਚੀਜ਼ ਤੁਹਾਨੂੰ ਯਾਦ ਰਹੇਗੀ। ਤੁਹਾਡੀ ਜਿਹੜੀ ਹੋਲਡ ਕਰਨ ਦੀ ਸਮਰੱਥਾ ਹੈ, ਕਿਸੇ ਵੀ ਚੀਜ਼ ਨੂੰ ਹੋਲਡ ਕਰਨ ਦੀ ਸਮਰੱਥਾ, ਦੁੱਖ ਨੂੰ ਹੋਲਡ ਕਰਨ ਦੀ ਸਮਰੱਥਾ, ਸੁੱਖ ਨੂੰ ਹੋਲਡ ਕਰਨ ਦੀ ਸਮਰੱਥਾ ਤੁਹਾਡੇ 'ਚ ਵੱਧ ਜਾਏਗੀ ਕਿਉਂਕਿ ਤੁਸੀਂ ਉਹਨੂੰ ਮੇਨਟੇਨ ਕਰ ਰਹੇ ਹੋ ਜੋ ਕਿ ਜੀਵਨ ਹੈ।
ਜੀ।
ਚਿੱਤ ਸ਼ਕਤੀ ਵੱਧ ਗਈ, ਚਿੱਤ ਸ਼ਕਤੀ ਜੋ ਹੈ, ਚਿੱਤ ਅਗਨੀ ਵੱਧ ਗਈ। ਉਸ ਤੋਂ ਬਾਅਦ ਤੁਸੀਂ ਮੇਨਟੇਨ ਰੱਖੋ, ਫਿਰ ਬਣਦੀ ਹੈ ਸਾਲ ਬਾਅਦ ਇਹ ਬਣਦੀ ਹੈ ਯੋਗ ਅਗਨੀ। ਫਿਰ ਤੁਸੀਂ ਜੁੜਨਾ, ਯੋਗ ਮੈਨੇ ਜੁੜਨਾ, ਤੁਸੀਂ ਆਪਣੇ ਨਾਲ ਜੁੜਨਾ ਸ਼ੁਰੂ ਕਰੋਗੇ, ਤੁਸੀਂ ਸੰਸਾਰ ਨਾਲ ਜੁੜਨਾ ਸ਼ੁਰੂ ਕਰੋਗੇ, ਤੁਹਾਡਾ ਸੰਸਾਰ ਦੇ ਵਿੱਚ ਇੱਕ ਪ੍ਰੈਜ਼ੈਂਸ ਬਣਨਾ ਸ਼ੁਰੂ ਹੋ ਜਾਊਗਾ।
ਜੀ। ਜੀ। ਜੀ।
ਜਿੱਥੇ ਜਾਓਗੇ, ਪ੍ਰਵੇਸ਼ ਕਰੋਗੇ, ਲੋਕੀ ਤੁਹਾਡੇ ਵੱਲ ਵੇਖਣਗੇ। ਇਹਨੂੰ ਕਹਿੰਦੇ ਨੇ ਨਾਨਕ ਤੇ ਮੁਖ ਉਜਲੇ। ਇੱਕ ਉਜਲਤਾ, ਇੱਕ ਕਲੈਰਿਟੀ ਆਫ ਲਾਈਫ ਆਉਂਦੀ ਆ ਕਿ ਮੈਂ ਜ਼ਿੰਦਗੀ 'ਚ ਕਰਨਾ ਕੀ ਆ। ਨੌਜਵਾਨ ਹਮੇਸ਼ਾ ਉਹਨੂੰ ਇਹ ਨਹੀਂ ਪਤਾ ਹੁੰਦਾ ਮੈਂ ਕਰਨਾ ਕੀ ਆ। ਉਹਦਾ ਕਾਰਨ ਆ, ਜਿੰਨਾ ਤੁਸੀਂ ਇਹਨੂੰ ਮੇਨਟੇਨ ਕਰੋਗੇ ਓਨਾ ਤੁਹਾਡੀ ਜ਼ਿੰਦਗੀ 'ਚ ਕਲੈਰਿਟੀ ਆਉਣੀ ਸ਼ੁਰੂ ਹੋਊਗੀ। ਉਸ ਤੋਂ ਬਾਅਦ ਇਹਨੂੰ ਮੇਨਟੇਨ ਕਰਦੇ ਜਾਓ, ਕਰਦੇ ਜਾਓ, ਕਿ ਬ੍ਰਹਮਚਾਰਿਆ ਦੀ ਮੈਂ ਗੱਲ ਕਰ ਰਿਹਾ। ਨਾਲ ਨਾਲ ਚਿੱਤ ਦੀ ਸ਼ੁੱਧੀ ਹੋਵੇ, ਨਾਲ ਨਾਲ ਪ੍ਰਾਣਾਂ ਦੀ ਸ਼ੁੱਧੀ ਹੋਵੇ, ਜੋ ਪਿਛਲੇ ਵੀਡੀਓ 'ਚ ਆਪਾਂ ਡਿਸਕਸ ਕੀਤਾ ਹੈ, ਤੇ ਨਾਲ ਨਾਲ ਤੁਹਾਡੀ ਜਿਹੜੀ ਕਾਮ ਊਰਜਾ ਹੈ ਤੁਸੀਂ ਇਹਨੂੰ ਕੰਟਰੋਲ ਕਰਨਾ ਜਾਣਦੇ ਹੋ, ਤਾਂ ਇਹ ਜਿਹੜੀ ਅਲਟੀਮੇਟਲੀ ਬਣ ਜਾਂਦੀ ਹੈ ਓਜਸ। ਓਜਸ ਜਦੋਂ ਬਣ ਜਾਂਦਾ ਹੈ ਤਾਂ ਤੁਸੀਂ ਕੁਝ ਐਸੀਆਂ ਯੋਗ ਦੀਆਂ ਵਿਧੀਆਂ ਹਨ, ਐਸੀਆਂ ਧਿਆਨ ਦੀਆਂ ਵਿਧੀਆਂ ਹਨ, ਐਸੀਆਂ ਸਾਧਨਾਵਾਂ ਦੀਆਂ ਵਿਧੀਆਂ ਹਨ ਜਿਹਦੇ ਨਾਲ ਤੁਸੀਂ ਓਜਸ ਨੂੰ ਤੇਜਸ ਬਣਾ ਸਕਦੇ ਜੀ। ਆਪਣੇ ਫਲਾਣਾ ਬੜਾ ਤੇਜਸਵੀ, ਤਾਂ ਉਹ ਤੇਜਸਵੀ ਤੇਜ ਓਜਸ ਨੂੰ ਸਰੀਰ ਕੇਵਲ ਤੇ ਕੇਵਲ ਓਜਸ ਤੱਕ ਹੀ ਜਾਏਗਾ। ਤੇਜਸ ਪ੍ਰਵੇਸ਼ ਕਰਨ ਵਾਸਤੇ ਤੁਹਾਨੂੰ sadhna ਸਿੱਖਣੀ ਪਊਗੀ, ਤੁਹਾਨੂੰ ਟੈਕਨੀਕ ਸਿੱਖਣੀਆਂ ਪੈਣਗੀਆਂ। ਪਹਿਲਿਆਂ ਸਮਿਆਂ ਅੰਦਰ ਖਾਸ ਕਰਕੇ ਜਿਵੇਂ ਉਦਾਸੀਨ ਪਰੰਪਰਾ ਇਤਿਆਦਿ ਹਨ, ਉਹਨਾਂ 'ਚ ਇਹ ਟੂਲਸ ਦਿੱਤੇ ਜਾਂਦੇ ਸਨ। ਸੈਡਲੀ ਅੱਜ ਇਹ ਚੀਜ਼ਾਂ ਲਾਪਤਾ ਨੇ, ਕਿਸੇ ਨੂੰ ਪਤਾ ਨਹੀਂਗਾ। ਤਾਂ ਇਹ ਸਾਧਨਾਵਾਂ ਹਨ, ਸਿਖਾਲੀਆਂ ਵੀ ਜਾਂਦੀਆਂ ਹਨ ਜਿਨ੍ਹਾਂ ਨੂੰ ਪਤਾ ਹਨ। ਤੋ ਇਹ ਜਿਹੜਾ ਹੈ ਤੇਜਸਵੀ ਜਦੋਂ ਬਣਨਾ ਹੈ ਤਾਂ ਤੁਹਾਨੂੰ ਸਵਾਸਾਂ ਨੂੰ ਰੋਕਣਾ, ਪਹਿਲਾਂ ਚੰਗੀ ਖੁਰਾਕ, ਅੱਜ ਚੰਗੀਆਂ ਖੁਰਾਕਾਂ ਦੇ ਡੇਰਿਆਂ 'ਚ ਮਿਲ ਜਾਂਦੀਆਂ ਨੇ, ਬਟ ਆਹ ਗਿਆਨ ਨਹੀਂਗਾ।
ਜੀ।
ਤੋ ਚੰਗੀ ਖੁਰਾਕ, ਉਸ ਤੋਂ ਬਾਅਦ ਪਵਨ ਦੀ ਸ਼ੁੱਧਤਾ, ਪ੍ਰਾਣਾ ਦੀ ਸ਼ੁੱਧਤਾ ਤੇ ਮਨ ਦੀ ਸ਼ੁੱਧਤਾ, ਤੇ ਨਾਲ ਟੈਕਨੀਕਸ ਐਸੀਆਂ ਹਨ, ਸਿੰਪਲ ਹਨ। ਉਹਨਾਂ ਟੈਕਨੀਕਸ ਦੇ ਨਾਲ ਤੁਸੀਂ ਸਰੀਰ ਦੇ ਵਿੱਚ ਯੋਗ ਅਗਨੀ ਨੂੰ ਬ੍ਰਹਮ ਅਗਨੀ ਤੱਕ ਪਹੁੰਚਾ ਸਕਦੇ ਜੇ। ਮਹਾਰਾਜ ਬਾਣੀ ਕਹਿੰਦੇ, ਕਾਲ ਜਾਲ ਬ੍ਰਹਮ ਅਗਨੀ ਜਾਰੇ। ਜੋ ਜੋ ਸਾਨੂੰ ਪਿੱਛੇ ਨੂੰ ਬੰਨ੍ਹਦਾ ਹੈ ਉਹ ਕਾਲ ਹੈ, ਜੋ ਅੱਗੇ ਨੂੰ ਬੰਨ੍ਹਦਾ ਹੈ ਉਹ ਜਾਲ ਹੈ। ਕਾਲ ਤੇ ਜਾਲ ਦੋਵਾਂ 'ਚ ਫਸੇ ਆ ਤੇ ਮਹਾਰਾਜ ਬ੍ਰਹਮ ਅਗਨੀ ਜਾ ਰਿਹਾ।
ਜੀ।
ਜਦੋਂ ਤੂੰ ਓਜਸ ਨੂੰ ਤੇਜਸ ਬਣਾ ਲੇਗਾ, ਤੇਜਸਵੀ ਭਾਵ ਜੋ ਰੂਪ ਹੈ ਉਹ ਧਾਰਨ ਕਰ ਲੇਗਾ, ਅੰਦਰ ਤੂੰ ਬ੍ਰਹਮ ਅਗਨੀ ਪੈਦਾ ਕਰ ਸਕਦਾ ਹੈ। ਤੋ ਇਹ ਤਿੰਨ ਚੀਜ਼ਾਂ ਦੇ ਨਾਲ ਉਸ ਬ੍ਰਹਮ ਅਗਨੀ ਜਿਹੜੀ ਹੈ, ਤੁਹਾਡਾ ਜੋ ਪਿਛਲਾ ਤੁਸੀਂ ਆਪਣੇ ਆਪ ਨੂੰ ਵਿਚਾਰਾਂ 'ਚ ਬੰਨਿਆ ਹੋਇਆ ਹੈ, ਫਿਊਚਰ 'ਚ ਪ੍ਰੋਜੈਕਸ਼ਨ 'ਚ ਬੰਨਿਆ ਹੋਇਆ ਹੈ, ਦੋਵਾਂ ਤੋਂ ਪਾਰ ਕਰਕੇ ਤੁਹਾਨੂੰ ਇੱਕ ਸਮਾਧੀ ਦਾ, ਜਿਹਨੂੰ ਆਪਾਂ ਸੰਕਲਪ ਸਮਾਧੀ ਤੇ ਨਿਰਸੰਕਲਪ ਸਮਾਧੀ ਕਹਿੰਦੇ ਹਾਂ, ਉਹਦਾ ਤੁਹਾਨੂੰ ਗਿਆਨ ਮਿਲ ਸਕਦਾ ਹੈ, ਉਹਦਾ ਤੁਹਾਨੂੰ ਅਨੁਭਵ ਹੋ ਸਕਦਾ ਹੈ। ਤੋ ਇਹ ਤਿੰਨ ਚੀਜ਼ਾਂ ਜ਼ਰੂਰੀ ਹਨ ਸਮਾਧੀ ਵਾਸਤੇ:
ਜੀ।
ਪ੍ਰਾਣਾਂ ਦੀ ਸ਼ੁੱਧਤਾ, ਮਨ ਦੀ ਸ਼ੁੱਧਤਾ ਤੇ directing of your sexual energy. ਹਾਂ, ਇਹੀ ਤਿੰਨ ਚੀਜ਼ਾਂ ਹਨ ਜਿਹਦੇ ਨਾਲ ਤੁਹਾਨੂੰ ਸਾਧਨਾ 'ਚ ਪਰਪੱਕਤਾ ਤੇ ਕੁੰਡਲਨੀ ਉਜਾਗਰ ਵਿੱਚ ਸਹਾਇਤਾ ਮਿਲੇਗੀ।
ਜੀ।
ਇਹ ਸਿੰਪਲ ਹੈ, ਬਾਕੀ ਇਹਦਾ ਬਹੁਤ ਕੰਪਲਿਕੇਸ਼ਨਸ ਅੱਗੇ ਵੀ ਹਨ। ਇੰਨਾ ਕੋਈ ਸਮਝ ਲੇ, ਇੰਨਾ ਹੀ ਬਹੁਤ ਹੈ।
ਜੀ।
ਸਤਿਨਾਮ।